C I D ਵੇਖਣ ਦੇ ਚਾਹਵਾਨਾਂ ਵਾਸਤੇ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਤੱਕ ਤੁਸੀਂ C I D ਸਿਰਫ ਟੀਵੀ ਦੇ ਵਿੱਚ ਦੇਖਿਆ ਹੋਵੇਗਾ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਿ C I D ਵੇਖਣ ਦੇ ਚਾਹਵਾਨ ਹੈ। ਸਾਨੂੰ ਉਹਨਾਂ ਦੇ ਕਰੈਕਟਰ, ਉਹਨਾਂ ਦੀ ਨੌਕਰੀ ਤੇ ਉਹਨਾਂ ਦਾ ਜੋ ਰੋਬ ਹੁੰਦਾ ਬਹੁਤ ਵਧੀਆ ਲੱਗਦਾ ਹੈ। ਤੇ ਇਸ ਸਭ ਦੇ ਵਿਚਾਲੇ ਹੁਣ ਸਿਰਫ ਟੀਵੀ ਹੀ ਨਹੀਂ ਦੇਖਣਾ ਤੁਸੀਂ, ਬਲਕਿ C I D ਦੇ ਵਿੱਚ ਨੌਕਰੀ ਕਰ ਸਕਦੇ ਹੋ, ਤੁਸੀਂ ਵੀ ਦੇਸ਼ ਦੀ ਸੇਵਾ ਕਰ ਸਕਦੇ ਹੋ, ਤੁਸੀਂ ਵੀ ਵੱਡੇ ਵੱਡੇ ਮੁਜਰਮਾਂ ਨੂੰ ਫੜ ਸਕਦੇ ਹੋ ਤੇ ਆਪਣਾ ਨਾਂ ਬਣਾ ਸਕਦੇ ਹੋ, ਕਿਉਂਕਿ C I D ਯਾਨੀ ਕਿ ਕ੍ਰਾਈਮ ਇਨਵੈਸਟੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਹੀ ਨੌਕਰੀਆਂ ਨਿਕਲੀਆਂ ਨੇ, ਭਰਤੀ ਨਿਕਲੀ ਹੈ। ਤੁਸੀਂ ਜਲਦੀ ਅਪਲਾਈ ਕਰ ਸਕਦੇ ਹੋ ਕਿਉਂਕਿ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ, ਸਿਰਫ ਪੰਦਰਾਂ ਮਈ ਤੱਕ ਦਾ ਸਮਾਂ। ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਲਦੀ ਫਾਰਮ ਭਰ ਸਕਦੇ ਹੋ ਤੇ ਤੁਸੀਂ ਵੀ C I D ਦਾ ਹਿੱਸਾ ਬਣ ਸਕਦੇ ਹੋ। ਦੱਸ ਦਈਏ ਕਿ C I D ਦੇ ਵਿੱਚ ਭਰਤੀਆਂ ਨਿਕਲੀਆਂ ਨੇ, ਬਾਰ੍ਹਵੀਂ ਪਾਸ ਨੌਜਵਾਨ ਮੁੰਡੇ ਕੁੜੀਆਂ ਵਾਸਤੇ ਬਹੁਤ ਹੀ ਸੁਨਹਿਰੀ ਮੌਕਾ ਹੈ। ਹੁਣ ਤੱਕ ਤੁਸੀਂ ਸਿਰਫ C I D ਨੂੰ ਟੀਵੀ ਤੇ ਵੇਖਿਆ, ਪਰ ਤੁਸੀਂ ਹੁਣ ਇਸ ਦੇ ਵਿੱਚ ਜੋਬ ਕਰ ਸਕਦੇ ਹੋ, ਕਿਉਂਕਿ ਕ੍ਰਾਈਮ ਇਨਵੈਸਟੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੀ ਭਰਤੀਆਂ ਨਿਕਲੀਆਂ ਨੇ। C I D ਦੇ ਵਿੱਚ ਹੋਮਗਾਰਡ ਦੀ ਨੌਕਰੀ ਦੇ ਲਈ ਉਮੀਦਵਾਰਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਿਆ। ਫਾਰਮ ਭਰਨ ਦੀ ਪ੍ਰਕਿਰਿਆ ਇੱਕ ਮਈ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਪੰਦਰਾਂ ਮਈ ਦੋ ਹਜ਼ਾਰ ਪੱਚੀ ਤੱਕ ਚਾਲੂ ਰਹੇਗੀ। ਅਰਜ਼ੀ ਆਫਲਾਈਨ C I D ਨੂੰ ਭੇਜਣੀਆਂ ਹੋਣਗੀਆਂ। ਦੱਸ ਦਈਏ ਕਿ C I D ਦੇ ਵਿੱਚ ਨੌਕਰੀ ਕਰਨ ਦੇ ਲਈ ਉਮੀਦਵਾਰਾਂ ਦਾ ਮਾਨਤਾ ਪ੍ਰਾਪਤ ਬੋਰਡ ਤੋਂ ਬਾਰ੍ਹਵੀਂ ਪਾਸ ਹੋਣਾ ਚਾਹੀਦਾ ਹੈ, ਨਾਲ ਹੀ ਕੰਪਿਊਟਰ ਚਲਾਉਣ ਦਾ ਗਿਆਨ ਹੋਣਾ ਚਾਹੀਦਾ ਹੈ। ਉਮੀਦਵਾਰਾਂ ਨੂੰ ਮਾਨਸਿਕ ਅਤੇ ਸਰੀਰਕ ਰੂਪ ਦੇ ਨਾਲ ਫਿੱਟ ਵੀ ਹੋਣਾ ਚਾਹੀਦਾ ਹੈ। ਕੁੱਲ ਅਠਾਈ ਅਹੁਦਿਆਂ ਦੇ ਉੱਤੇ ਭਰਤੀ ਕੀਤੀ ਜਾਏਗੀ। ਉਮਰ ਹੱਦ ਦੀ ਗੱਲ ਕਰੀਏ ਤਾਂ ਉਮੀਦਵਾਰਾਂ ਦੀ ਉਮਰ ਘੱਟ ਤੋਂ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਪੰਜਾਹ ਸਾਲ ਹੋਣੀ ਚਾਹੀਦੀ ਹੈ। ਉਮਰ ਹੱਦ ਦੀ ਗਣਨਾ ਇੱਕ ਮਈ ਦੋ ਹਜ਼ਾਰ ਪੱਚੀ ਦੇ ਆਧਾਰ ਤੇ ਕੀਤੀ ਜਾਏਗੀ। C I D ਦੀ ਨੌਕਰੀ ਦੇ ਵਿੱਚ ਅਪਲਾਈ ਕਰਨ ਦੇ ਲਈ ਪੁਰਸ਼ ਅਤੇ ਮਹਿਲਾ ਦੋਵੇਂ ਉਮੀਦਵਾਰ ਯੋਗ ਨੇ। ਪੁਰਸ਼ ਉਮੀਦਵਾਰਾਂ ਦੀ ਉਚਾਈ ਇੱਕ ਸੌ ਸੱਠ ਸੈਂਟੀਮੀਟਰ ਅਤੇ ਮਹਿਲਾਵਾਂ ਦੀ ਉਚਾਈ ਇੱਕ ਸੌ ਪੰਜਾਹ ਸੈਂਟੀਮੀਟਰ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਮੀਦਵਾਰਾਂ ਦਾ ਡਾਕਟਰੀ ਤੌਰ ਉੱਪਰ ਵੀ ਫਿੱਟ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਉਮੀਦਵਾਰਾਂ ਨੂੰ ਅਰਜ਼ੀ ਫਾਰਮ ਆਫਲਾਈਨ ਭੇਜਣਾ ਪਵੇਗਾ ਤਾਂ ਅਜਿਹੀ ਸਥਿਤੀ ਦੇ ਵਿੱਚ ਲੋੜੀਂਦੇ ਦਸਤਾਵੇਜ਼ ਕੀ ਕੀ ਹੋਣਗੇ? ਅਜਿਹੇ ਦਸਤਾਵੇਜ਼ ਜਿਨ੍ਹਾਂ ਨੂੰ ਤੁਸੀਂ ਅੱਗੇ ਭੇਜਣਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਦਸਵੀਂ ਦੀ ਮਾਰਕਸ਼ੀਟ ਦੀ, ਫਿਰ ਬਾਰ੍ਹਵੀਂ ਦੀ ਮਾਰਕਸ਼ੀਟ ਚਾਹੀਦੀ ਹੋਵੇਗੀ, ਹੋਰ ਵਿੱਦਿਅਕ ਸਰਟੀਫਿਕੇਟ, ਰਿਹਾਇਸ਼ ਸਰਟੀਫਿਕੇਟ, ਜਾਤੀ certificate, driving licence, computer certificate, passport ਆਕਾਰ ਦੀਆਂ ਫੋਟੋਆਂ, ਹੋਰ ਤਕਨੀਕੀ ਸਰਟੀਫਿਕੇਟ ਜੇਕਰ ਕੋਈ ਹੋਵੇ ਤਾਂ। ਦੱਸ ਦਈਏ ਕਿ C I D ਦੇ ਵਿੱਚ ਹੋਮਗਾਰਡ ਦੀ ਨੌਕਰੀ ਦੇ ਲਈ ਉਮੀਦਵਾਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੀਖਿਆ ਨਹੀਂ ਦੇਣੀ ਪਵੇਗੀ। ਉਮੀਦਵਾਰਾਂ ਦੀ ਚੋਣ ਐਪਲੀਕੇਸ਼ਨ ਸ਼ਾਰਟ ਲਿਸਟਿੰਗ, ਦਸਤਾਵੇਜ਼ ਤਸਦੀਕ ਪੀਐਮਟੀ ਅਤੇ ਹੁਨਰ ਟੈਸਟ ਰਾਹੀਂ ਕੀਤੀ ਜਾਏਗੀ। ਉਮੀਦਵਾਰਾਂ ਨੂੰ ਸੱਤ ਸੌ ਦਸ ਰੁਪਏ ਪ੍ਰਤੀ ਦਿਨ ਦੀ ਦਰ ਦੇ ਨਾਲ ਤਨਖਾਹ ਮਿਲੇਗੀ। ਇਹ ਭਰਤੀ ਆਂਧਰਾ ਪ੍ਰਦੇਸ਼ ਸੀਆਈਡੀ ਦੇ ਵਿੱਚ ਚੱਲਦੀ ਹੈ। ਇਸ ਲਈ ਅਪਲਾਈ ਕਰਨ ਵਾਸਤੇ ਉਮੀਦਵਾਰਾਂ ਨੂੰ ਆਪਣੀ ਅਰਜ਼ੀ ਹੱਥੀਂ ਜਾਂ ਫਿਰ ਸਪੀਡ ਪੋਸਟ ਦੇ ਰਾਹੀਂ ਨਿਰਧਾਰਤ ਪਤੇ ਤੇ ਭੇਜਣੀ ਪਵੇਗੀ ਤੇ ਤੁਸੀਂ ਵੀ ਫਿਰ ਸੀਆਈਡੀ ਦਾ ਹਿੱਸਾ ਬਣ ਸਕੋਗੇ।